ਇਹ ਬਾਣੀ ਅੰਦਰ ਹੀ ਤੁਹਾਡੇ ਸਾਰੇ ਸਵਾਲ ਦਾ ਜਵਾਬ ਮਹਾਰਾਜ ਦਿੰਦੇ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਭਾਈ, ਹੰਕਾਰ ਨੂੰ ਮਾਰ ਕੇ ਜਿਹੜੀ ਸੇਵਾ ਕਰਨੀ ਹੈ ਨਾ, ਉਹ ਸੇਵਾ ਗੁਰੂ ਦੇ ਦਰ ਤੇ ਪ੍ਰਵਾਨ ਹੁੰਦੀ ਹੈ। ਉਸ ਸੇਵਾ ਬਦਲੇ ਮਾਣ ਮਿਲਦਾ ਹੈ, ਸਨਮਾਨ ਮਿਲਦਾ ਹੈ। ਸੇਵਾ ਕਰਕੇ ਬਹੁਤ ਕੁਝ ਪ੍ਰਾਪਤ ਹੋ ਜਾਂਦਾ ਹੈ, ਜੇ ਕੀਤੀ ਹੋਵੇ ਹੰਕਾਰ ਨੂੰ ਮਾਰ ਕੇ। ਕਈ ਵਾਰ ਅਸੀਂ ਸੇਵਾ ਕਰਦੇ ਹੁੰਨੇ ਆਂ ਨਾ, ਕੋਈ ਝਾੜੂ ਲਾ ਰਿਹਾ ਹੋਵੇ, ਤੈਨੂੰ ਕੋਈ ਕਹਿ ਦੇ ਵੀ ਇੱਥੋਂ ਨਹੀਂ ਇੱਥੋਂ ਲਾ ਦਿਓ, ਵੀ ਗੁੱਸਾ ਕਰ ਜਾਂਦਾ ਵੀ ਮੈਨੂੰ ਕਿਉਂ ਰੋਕਿਆ ਤੁਸੀਂ ਝਾੜੂ ਲਾਉਣ ਤੋਂ, ਮੈਂ ਤਾਂ ਆਪਣੀ ਮਨਮਰਜ਼ੀ ਨਾਲ ਝਾੜੂ ਲਾਉਣਾ। ਮੈਂ ਬਹੁਤ ਐਸੇ ਗੁਰਮੁਖ ਪਿਆਰੇ ਦੇਖਦਾ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਝਾੜੂ ਲੱਗੇ ਹੋਏ ਉੱਤੇ ਹੀ ਝਾੜੂ ਲਾਈ ਜਾਂਦੇ। ਆਖੋ ਸਤਿਨਾਮ। ਉੱਥੇ ਪਹਿਲਾਂ ਹੀ ਜਗ੍ਹਾ ਸਾਫ਼ ਹੈ, ਸਾਫ਼ ਨੂੰ ਸਾਫ਼ ਕਰੀ ਜਾਂਦੇ ਹੋ। ਹੁਣ ਬਰਤਨ ਮਾਂਜੇ ਹੋਏ ਪਏ ਨੇ, ਸੁੱਚੇ ਨੇ ਬਿਲਕੁਲ, ਉਹਨਾਂ ਨੂੰ ਫਿਰ ਤੁਸੀਂ ਦੁਬਾਰਾ ਮਾਂਜਣ ਲੱਗ ਜਾਓ। ਮਾਂਜਣੇ ਕਿਹੜੇ ਨੇ? ਜਿਹੜੇ ਜੂਠੇ ਪਏ ਆ। ਝਾੜੂ ਕਿੱਥੇ ਲਾਉਣਾ ਹੈ? ਜਿੱਥੇ ਕੂੜਾ ਖਿਲਰਿਆ, ਲਾਏ ਉੱਤੋਂ ਨਹੀਂ ਲਾਉਣਾ। ਸਾਧ ਸੰਗਤ, ਸੇਵਾਦਾਰ ਵੱਡੇ ਤੋਂ ਵੱਡੇ ਪਏ ਨੇ, ਜਿਨ੍ਹਾਂ ਨੇ ਸੇਵਾ ਕਰਕੇ ਦਾਤਾਂ ਲਈਆਂ ਗੁਰੂ ਕੋਲੋਂ, ਸੇਵਾ ਕਰਕੇ ਦਾਤਾਂ ਲਈਆਂ। ਮਾਲਵੇ ਦੇ ਵਿੱਚ ਇੱਕ ਭਾਈ ਆਦਮ ਹੋਇਆ। ਭਾਈ ਗੁਰਦਾਸ ਜੀ ਦੀ ਡਿਊਟੀ ਲੱਗੀ, ਗੁਰੂ ਰਾਮਦਾਸ ਮਹਾਰਾਜ ਜੀ ਨੇ ਲਾਈ ਵੀ ਤੁਸੀਂ ਮਾਲਵੇ 'ਚ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਸਰੋਵਰ ਦੀ ਕਾਰ ਸੇਵਾ ਵੀ ਚੱਲਦੀ ਹੈ, ਗੁਰੂ ਕੇ ਦਰਬਾਰ ਬਣ ਰਹੇ ਨੇ, ਸਰੋਵਰ ਸਾਹਿਬ ਦੀ ਸੇਵਾ ਹੋ ਰਹੀ, ਬਿਲਡਿੰਗਾਂ, ਇਮਾਰਤਾਂ ਅੰਮ੍ਰਿਤਸਰ ਸਾਹਿਬ ਬਣ ਰਹੀਆਂ। ਤਾਂ ਭਾਈ ਗੁਰਦਾਸ ਜੀ ਨਾਲੇ ਤੇ ਸਿੱਖੀ ਦਾ ਪ੍ਰਚਾਰ ਕਰਦੇ, ਨਾਲੇ ਜਿਹੜਾ ਵੀ ਆਉਂਦਾ ਹੈ, ਉਹਨੂੰ ਕਹਿੰਦੇ ਨੇ ਕਿ ਭਾਈ ਕਾਰ ਸੇਵਾ ਚੱਲਦੀ ਹੈ, ਕਾਰ ਸੇਵਾ ਵਾਸਤੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਦਾਨ ਕਰੋ, ਸੇਵਾ ਕਰੋ। ਇੱਕ ਅੱਧਖੜ ਉਮਰ ਦਾ ਜੋੜਾ, ਅੱਧਖੜ ਉਮਰ ਹੁੰਦੀ ਵੀ 40-50 ਸਾਲ, 50 ਸਾਲ ਦੀ ਉਮਰ ਨੂੰ ਅੱਧਖੜ ਕਹਿ ਦਿੰਦੇ। ਬਹੁਤ ਵੱਡਾ ਸਰਦਾਰ ਹੈ, ਸ਼ਾਹੂਕਾਰ ਹੈ, ਪੈਸੇ ਦੀ ਕਮੀ ਨਹੀਂ। ਤੇ ਦੋਵੇਂ ਜੀ ਜਦੋਂ ਭਾਈ ਗੁਰਦਾਸ ਜੀ ਕੋਲ ਆਏ, ਉਹ ਕਹਿੰਦੇ, ਸੇਵਾ ਤੇ ਕਰ ਦਿਆਂਗੇ, ਪਰ ਸੇਵਾ ਬਦਲੇ ਮਿਲੇਗਾ ਕੀ ਸਾਨੂੰ?
ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਦੇ ਦਰ ਤੋਂ ਜੋ ਮੰਗੀਏ ਉਹ ਮਿਲ ਜਾਂਦਾ ਹੈ। ਕਹਿੰਦੇ ਅਸੀਂ ਬਹੁਤ ਥਾਵਾਂ ਤੇ ਜਾ ਜਾ ਕੇ ਸੇਵਾ ਕੀਤੀ ਹੈ, ਮੱਥੇ ਰਗੜੇ, ਪਰ ਸਾਨੂੰ ਤੇ ਨਹੀਂ ਮਿਲਿਆ। ਸਾਧ ਸੰਗਤ, ਭਾਈ ਗੁਰਦਾਸ ਜੀ ਨੂੰ ਆਪਣੇ ਗੁਰੂ ਤੇ ਪੂਰਨ ਭਰੋਸਾ। ਜਿਹੜਾ ਸੱਚਾ ਸਿੱਖ ਹੈ ਨਾ, ਪੂਰਨ ਗੁਰਸਿੱਖ ਹੈ, ਉਹਨੂੰ ਆਪਣੇ ਗੁਰੂ ਤੇ ਬੜਾ ਮਾਣ ਹੁੰਦਾ ਹੈ। ਜਿਹਨੇ ਗੁਰੂ ਤੋਂ ਦਾਤਾਂ ਆਪ ਪਹਿਲਾਂ ਲਈਆਂ ਹੋਣ, ਉਹ ਬੜੇ ਮਾਣ ਨਾਲ ਕਹਿ ਦਿੰਦਾ ਵੀ ਚੱਲ ਤੂੰ ਮੇਰੇ ਗੁਰੂ ਕੋਲ ਚੱਲ ਕੇ ਦੇਖ, ਉਹਦੀ ਸੇਵਾ ਕਰ, ਜੋ ਮੰਗੇਗਾ ਉਹ ਮਿਲ ਜਾਏਗਾ। ਭਾਈ ਗੁਰਦਾਸ ਜੀ ਨੇ ਵੀ ਇਦਾਂ ਆਖਿਆ। ਜਦੋਂ ਇਦਾਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਸਤਤ ਕੀਤੀ ਭਾਈ ਆਦਮ ਨੇ, ਤਾਂ ਉਹ ਬਜ਼ੁਰਗ ਜੋੜਾ ਦੋਵੇਂ ਜੋ ਮਨ 'ਚ ਇੱਛਾ ਤਾਂ ਸੀ, ਪਰ ਦੱਸ ਨਹੀਂ ਸਕਦੇ ਸਨ, ਸ਼ਰਮ ਆਉਂਦੀ ਸੀ ਦੱਸਣ ਲੱਗਿਆਂ ਕਿ ਮੰਗੀਏ ਕਿਵੇਂ, ਲੋਕ ਕੀ ਕਹਿਣਗੇ। ਉਹ ਕਹਿੰਦੇ, ਮੈਂ ਦੇਣ ਵਾਲਾ ਨਹੀਂ, ਦੇਣ ਵਾਲਾ ਤੇ ਗੁਰੂ, ਤੁਸੀਂ ਗੁਰੂ ਦੇ ਅੱਗੇ ਜ਼ਰੂਰ ਮੰਗ ਲਿਓ। ਤਾਂ ਇਹ ਦੋਵੇਂ ਜਣੇ ਭਾਈ ਗੁਰਦਾਸ ਜੀ ਕੋਲੋਂ ਸੋਭਾ ਸੁਣ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ। ਭਾਈ ਆਦਮ ਤੇ ਉਹਦੀ ਘਰਵਾਲੀ ਸੀ ਬੀਬੀ ਸਭਰਾਈ, ਦੋਵੇਂ ਹੀ ਆ ਗਏ। ਆ ਕੇ ਇਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸਾਧ ਸੰਗਤ, ਸੇਵਾ ਕਰਦੇ ਰਹੇ। ਭਾਈ ਆਦਮ ਕਿਹੜੀ ਸੇਵਾ ਕਰਦਾ ਹੈ? ਉਹ ਜੰਗਲ ਵਿੱਚ ਜਾਂਦਾ ਹੈ, ਸੁੱਕੀਆਂ ਲੱਕੜਾਂ ਇਕੱਠੀਆਂ ਕਰਕੇ ਲਿਆ ਕੇ ਗੁਰੂ ਕੇ ਲੰਗਰ ਦੇ ਵਿੱਚ ਉਹ ਲੱਕੜਾਂ ਸੁੱਟ ਦਿੰਦਾ ਹੈ। ਜਿਸ ਸੁੱਕੀਆਂ ਲੱਕੜਾਂ ਨਾਲ ਅੱਗ ਬਲਦੀ ਹੈ ਤੇ ਗੁਰੂ ਕਾ ਲੰਗਰ ਪੱਕਦਾ ਹੈ। ਇਹ ਸੇਵਾ ਜਿਹੜੀ ਭਾਈ ਆਦਮ ਨੇ ਸੰਭਾਲ ਲਈ। ਸੇਵਾ ਬਹੁਤ ਔਖੀ ਹੈ ਕਰਨੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸੇਵਾ ਕਰਕੇ ਗੁਰਤਾ ਗੱਦੀ ਲਈ, ਅਮਰੂ ਤੋਂ ਅਮਰਦਾਸ ਬਣ ਗਏ। ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਮਹਾਰਾਜ ਬਣ ਗਏ ਸੇਵਾ ਕਰਕੇ। ਬਾਬਾ ਬੁੱਢਾ ਜੀ ਨੇ ਵੀ ਗੁਰੂ ਦੇ ਦਰ ਦੀ ਸੇਵਾ ਇੰਨੀ ਕੁ ਕੀਤੀ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਉਹਨਾਂ ਦਾ ਨਾਂ ਪੈ ਗਿਆ। ਸਾਧ ਸੰਗਤ, ਭਾਈ ਆਦਮ ਵੀ ਏਦਾਂ ਹੀ ਮਨ ਵਿੱਚ ਭਾਵਨਾ ਲੈ ਕੇ ਸੇਵਾ ਕਰਦਾ ਹੈ। ਇੱਕ ਦਿਨ ਕੀ ਹੋਇਆ, ਬਾਰਿਸ਼ ਬਹੁਤ ਪੈ ਰਹੀ, ਬਹੁਤ ਝੱਖੜ ਝੁੱਲਿਆ, ਬਹੁਤ ਬਾਰਿਸ਼, ਲਗਾਤਾਰ 10-15 ਦਿਨ ਬਾਰਿਸ਼ ਪੈਂਦੀ ਰਹੀ। ਸੁੱਕਾ ਬਾਲਣ ਮੁੱਕ ਗਿਆ ਤੇ ਸੁੱਕੇ ਬਾਲਣ ਦੇ ਕਰਕੇ ਗੁਰੂ ਕਾ ਲੰਗਰ ਬੰਦ ਹੋ ਗਿਆ, ਵਾਧੇ ਪੈ ਗਿਆ ਲੰਗਰ। ਇਸ ਗੱਲ ਦਾ ਪਤਾ ਭਾਈ ਆਦਮ ਨੂੰ ਲੱਗਾ।
ਕਿ ਗੁਰੂ ਕਾ ਲੰਗਰ ਤਿਆਰ ਨਹੀਂ ਹੋ ਰਿਹਾ। ਕਾਰਨ ਕੀ ਹੈ? ਸੁੱਕਾ ਬਾਲਣ ਮੁੱਕ ਗਿਆ, 15 ਦਿਨ ਹੋ ਗਏ ਬਾਰਿਸ਼ ਪੈਂਦੀ ਨੂੰ, ਬਾਲਣ ਜਿਹੜਾ ਕੋਈ ਸੀ ਉਹ ਮੁੱਕ ਗਿਆ ਤੇ ਬਾਕੀ ਗਿੱਲਾ ਪਿਆ ਹੈ। ਹੁਣ ਭਾਈ ਆਦਮ ਕੀ ਕਰਦਾ ਸੀ? ਸੁੱਕਾ ਬਾਲਣ ਕੁਝ ਗੁਰੂ ਕੇ ਲੰਗਰ ਵਿੱਚ ਸੁੱਟਦਾ ਸੀ, ਕੁਝ ਉਹ ਆਪ ਵੇਚ ਲੈਂਦਾ ਸੀ। ਵੇਚ ਕੇ ਜਿੰਨੀ ਕੁ ਪੈਸੇ ਦੀ ਵਟਤ ਕਰਦਾ ਸੀ, ਆਪਦਾ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਇਤਿਹਾਸ ਤੇ ਬਹੁਤ ਲੰਬਾ ਹੈ, ਪਰ ਮੈਂ ਸ਼ਾਰਟਕਟ ਵਿੱਚ ਥੋੜ੍ਹਾ ਜਿਹਾ ਸਰਵਣ ਕਰਾਣਾ, ਸਮਾਂ ਨਹੀਂ ਹੈਗਾ, ਸਮਾਂ ਥੋੜ੍ਹਾ ਹੈ। ਸਾਧ ਸੰਗਤ, ਉਸ ਦਿਨ ਭਾਈ ਆਦਮ ਤੇ ਉਹਦੀ ਘਰ ਵਾਲੀ ਦੋਨੋਂ ਜਿਹੜਾ ਬਾਲਣ ਉਹਨਾਂ ਨੇ ਵੇਚਣ ਵਾਸਤੇ ਰੱਖਿਆ ਹੋਇਆ ਸੀ ਨਾ, ਉਹ ਸਾਰੇ ਦਾ ਸਾਰਾ ਬਾਲਣ ਗੁਰੂ ਕੇ ਲੰਗਰ ਵਿੱਚ ਢੋਣਾ ਸ਼ੁਰੂ ਕਰ ਦਿੱਤਾ ਦੋਵਾਂ ਜੀਆਂ ਨੇ। ਸਾਰੀ ਰਾਤ ਬਾਲਣ ਢੋਂਦੇ ਰਹੇ। ਦਿਨ ਚੜ੍ਹਿਆ, ਅੰਮ੍ਰਿਤ ਵੇਲਾ ਹੋਇਆ, ਲੰਗਰ ਤਿਆਰ ਹੋਇਆ। ਜਦੋਂ ਉਹ ਪ੍ਰਸ਼ਾਦਾ ਲੰਗਰ ਤਿਆਰ ਹੋ ਕੇ ਗੁਰੂ ਰਾਮਦਾਸ ਮਹਾਰਾਜ ਦੀ ਹਜ਼ੂਰੀ 'ਚ ਪਹੁੰਚਿਆ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਪੁੱਛਣ ਲੱਗੇ, ਅੱਜ ਲੰਗਰ ਕਿੱਦਾਂ ਤਿਆਰ ਹੋਇਆ? ਕਿਉਂਕਿ ਸੁੱਕਾ ਬਾਲਣ ਤੇ ਹੈ ਹੀ ਨਹੀਂ। ਸਾਧ ਸੰਗਤ, ਦੱਸਣ ਵਾਲਿਆਂ ਦੱਸ ਦਿੱਤਾ, ਮਹਾਰਾਜ, ਤੁਹਾਡਾ ਸਿੱਖ ਭਾਈ ਆਦਮ ਹੈ, ਦੋਨਾਂ ਜੀਆਂ ਨੇ ਬੜੀ ਸੇਵਾ ਕੀਤੀ, ਸਾਰੀ ਰਾਤ ਬਾਲਣ ਢੋਂਦੇ ਰਹੇ ਨੇ, ਜਿਹੜਾ ਬਾਲਣ ਉਹਨਾਂ ਵੇਚਣ ਵਾਸਤੇ ਰੱਖਿਆ ਸੀ, ਉਹ ਵੀ ਸਾਰਾ ਗੁਰੂ ਕੇ ਲੰਗਰ 'ਚ ਪਹੁੰਚਾ ਦਿੱਤਾ ਹੈ। ਮਹਾਰਾਜ ਕਹਿੰਦੇ, ਬੁਲਾਓ ਭਾਈ ਆਦਮ ਨੂੰ। ਬੁਲਾ ਲਿਆ। ਭਾਈ ਆਦਮ ਨੂੰ ਬੁਲਾਇਆ। ਮਹਾਰਾਜ ਕਹਿੰਦੇ, ਭਾਈ ਆਦਮ, ਤੇਰੀ ਸੇਵਾ ਪ੍ਰਵਾਨ ਹੋ ਗਈ। ਮਹਾਰਾਜ ਬੜੇ ਪ੍ਰਸੰਨ ਹੋ ਗਏ ਭਾਈ ਆਦਮ ਤੋਂ। ਦੋਵੇਂ ਜੀ ਖਲੋ ਗਏ ਮਹਾਰਾਜ ਦੇ ਅੱਗੇ। ਬਾਦਸ਼ਾਹ ਕਹਿੰਦੇ, ਭਾਈ ਆਦਮ, ਤੇਰੀ ਸੇਵਾ ਪ੍ਰਵਾਨ ਹੋ ਗਈ, ਮੰਗ ਕੀ ਮੰਗਣਾ ਹੈ? ਇਹਨੂੰ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਚਿੱਤ ਲਾ ਕੇ ਕੀਤੀ ਹੋਈ ਸੇਵਾ ਮਹਾਰਾਜ ਝੱਟ ਪ੍ਰਵਾਨ ਕਰ ਲੈਂਦੇ ਹਨ। ਹੁਣ ਭਾਈ ਆਦਮ ਨੂੰ ਕਹਿੰਦੇ, ਭਾਈ ਆਦਮ, ਮੰਗ ਕੀ ਮੰਗਣਾ ਹੈ? ਉਹ ਕਵੀ ਲਿਖਦਾ ਹੈ, ਜੋ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਨੇ, ਜੋ ਦਿਲ ਚਾਹੇ ਮੰਗ ਲੈ ਸਿੱਖਾ, ਜੋ ਦਿਲ ਚਾਹੇ ਮੰਗ ਲੈ ਸਿੱਖਾ, ਸੰਗੀ ਝਿਜਕੀ ਰਾਈ ਨਾ। ਤਿੰਨ ਬਚਨ ਸਤਿਗੁਰ ਨੇ ਕੀਤੇ, ਢਿੱਲ ਜਰਾ ਵੀ ਲਾਈ ਨਾ। ਤਿੰਨ ਵਾਰ ਮਹਾਰਾਜ ਨੇ ਆਖਿਆ, ਭਾਈ ਆਦਮ ਮੰਗ। ਤਾਂ ਭਾਈ ਆਦਮ ਕਹਿੰਦਾ, ਮਹਾਰਾਜ ਨਾਮਦਾਨ ਦੇ ਦਿਓ, ਸਿੱਖੀ ਬਖਸ਼ ਦਿਓ।
ਤਿੰਨ ਬਚਨ ਸਤਿਗੁਰ ਨੇ ਕੀਤੇ, ਦਿਲ ਜਰਾ ਵੀ ਲਾਈ ਨਾ। ਭਰੀ ਭਰੀ ਸੰਗਤ ਵਿੱਚ ਸੰਗ ਗਿਆ ਆਦਮ, ਮੰਗ ਜੀਭ ਤੇ ਆਈ ਨਾ। ਭਰੀ ਸੰਗਤ ਵਿੱਚ ਸੰਗ ਗਿਆ ਆਦਮ, ਮੰਗ ਜੀਭ ਤੇ ਆਈ ਨਾ। ਜਿਹੜੀ ਮੰਗ ਮੰਗਣੀ ਚਾਹੁੰਦਾ ਸੀ, ਉਹ ਜੀਭ ਤੇ ਆਈ ਨਹੀਂ, ਅੰਦਰ ਹੈ ਭਾਵਨਾ। ਨਾਮ ਦਾਨ ਸਤਿਗੁਰ ਤੋਂ ਮੰਗਿਆ, ਦਿਲ ਦੀ ਗੱਲ ਸੁਣਾਈ ਨਾ। ਮਹਾਰਾਜ, ਨਾਮਦਾਨ ਦੇ ਦਿਓ, ਸਿੱਖੀ ਦੇ ਦਿਓ, ਪਰ ਪਦਾਰਥ ਮੰਗਣੇ ਨੇ, ਸੰਗਦਾ ਹੈ, ਕੀ ਮੰਗਾਂ? ਨਾਮ ਦਾਨ ਸਤਿਗੁਰ ਤੋਂ ਮੰਗਿਆ, ਦਿਲ ਦੀ ਗੱਲ ਸੁਣਾਈ ਨਾ। ਕੋਮਲ ਸਤਿਗੁਰ ਹੱਸ ਕੇ ਬੋਲੇ, ਕੋਮਲ ਸਤਿਗੁਰ ਹੱਸ ਕੇ ਬੋਲੇ, ਅਸਲ ਤਾਰ ਖੜਕਾਈ ਨਾ। ਮਹਾਰਾਜ ਕਹਿੰਦੇ, ਅਸਲੀ ਤਾਰ ਖੜਕਾਈ ਨਹੀਂ ਆਦਮ ਸਿਆਂ। ਕੋਮਲ ਸਤਿਗੁਰ ਹੱਸ ਕੇ ਬੋਲੇ, ਅਸਲ ਤਾਰ ਖੜਕਾਈ ਨਾ। ਆਖਰ ਦੂਜੇ ਦਿਨ ਤੇ ਛੱਡੀ, ਉਸ ਦਿਨ ਗੱਲ ਮੁਕਾਈ ਨਾ। ਸਾਧ ਸੰਗਤ, ਭਾਈ ਆਦਮ ਕਹਿੰਦਾ, ਮਹਾਰਾਜ ਸਮਾਂ ਦੇ ਦਿਓ, ਕੱਲ੍ਹ ਨੂੰ ਮੰਗ ਲਾਂਗਾ। ਦੂਸਰਾ ਦਿਨ ਆ ਗਿਆ, ਪਾਤਸ਼ਾਹ ਨੇ ਆਖਿਆ, ਮੰਗ, ਕੀ ਮੰਗਣਾ ਹੈ? ਸਾਧ ਸੰਗਤ, ਦੂਸਰੇ ਦਿਨ ਵੀ ਸੰਗ ਗਿਆ, ਤੀਸਰੇ ਦਿਨ ਫਿਰ ਮਹਾਰਾਜ ਨੇ ਪੁੱਛਿਆ। ਆਖਰ ਘਰ ਵਾਲੀ ਜਿਹੜੀ ਸਭਰਾਈ ਸੀ ਨਾ, ਉਹ ਖੜ੍ਹੀ ਹੋ ਗਈ ਉੱਠ ਕੇ, ਪਾਤਸ਼ਾਹ, ਇੰਨੀ ਸੰਗਤ ਵਿੱਚ ਤੁਸੀਂ ਕਹਿੰਦੇ ਹੋ ਮੰਗ, ਕੀ ਮੰਗੀਏ? ਕੀ ਮੰਗੀਏ? ਜਿਹੜੀ ਮਨ ਦੇ ਵਿੱਚ ਇੱਛਾ ਹੈ, ਉਹ ਦਿਲ ਤੇ ਕਰਦਾ ਹੈ ਮੰਗਣ ਨੂੰ, ਪਰ ਸੰਗ ਬੜੀ ਲੱਗਦੀ, ਸੰਗਤ ਬੈਠੀ, ਲੋਕ ਕੀ ਕਹਿਣਗੇ, ਕੀ ਮੰਗੀ ਜਾਂਦੇ ਨੇ। ਤੁਸੀਂ ਜਾਣੀ ਜਾਣ ਪਾਤਸ਼ਾਹ ਹੋ, ਕਰਦੇ ਹੋ ਰੀਝ ਪੂਰੀ। ਬਹੁਤ ਧਨ ਦੌਲਤ ਪੈਸਾ ਜ਼ਮੀਨ ਜਾਇਦਾਦ ਹੈ, ਪਰ ਉਸ ਜ਼ਮੀਨ ਜਾਇਦਾਦ ਨੂੰ ਸਾਂਭਣ ਵਾਲਾ ਕੁੱਲ ਦਾ ਦੀਪਕ ਨਹੀਂ ਹੈਗਾ। ਆਖੋ ਸਤਨਾਮ। ਭਾਵ ਕਿ ਔਲਾਦ ਨਹੀਂ ਹੈਗੀ। ਆਖਰਕਾਰ ਘਰ ਵਾਲੀ ਨੇ ਮਹਾਰਾਜ ਦੇ ਅੱਗੇ ਬੇਨਤੀ ਰੱਖ ਦਿੱਤੀ, ਪਾਤਸ਼ਾਹ, ਮੰਗਦੇ ਤਾਂ ਨਹੀਂ, ਉਮਰ ਵੀ ਬਹੁਤ ਜ਼ਿਆਦਾ ਹੋ ਚੁੱਕੀ, 50 ਸਾਲ ਤੋਂ ਉੱਤੇ ਉਮਰ ਟੱਪ ਚੁੱਕੀ ਹੈ, ਇਸ ਉਮਰ ਵਿੱਚ ਔਲਾਦ ਹੋਏਗੀ? ਗੁਰੂ ਰਾਮਦਾਸ ਮਹਾਰਾਜ ਹੱਸ ਪਏ, ਕਹਿੰਦੇ, ਤੁਹਾਡੇ ਭਾਗਾਂ ਵਿੱਚ ਔਲਾਦ ਲਿਖੀ ਨਹੀਂ ਹੋਈ।
ਪਰ ਇਹ ਗੁਰੂ ਨਾਨਕ ਦਾ ਦਰ ਹੈ, ਜੇ ਤੇ ਕੋਈ ਭਾਵਨਾ ਨਾਲ ਸੇਵਾ ਕਰ ਲੈਂਦਾ ਨਾ, ਉਹਦੀ ਸੇਵਾ ਜੇ ਪ੍ਰਵਾਨ ਹੋ ਜੇ ਤਾਂ। ਤੁਸੀਂ ਸ਼ਬਦ ਪੜ੍ਹਦੇ ਹੋ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਕਿਤੇ ਸਤਿਗੁਰ ਨਦਰ ਕਰ ਦੇਣ, ਕੋਈ ਐਸੀ ਦੁਨੀਆ ਦੀ ਚੀਜ਼ ਨਹੀਂ ਜਿਹੜੀ ਤੁਹਾਨੂੰ ਝੋਲੀ ਵਿੱਚ ਮਹਾਰਾਜ ਨਾ ਪਾਣ। ਮਹਾਰਾਜ ਨੇ ਆਖਿਆ, ਭਾਈ ਆਦਮ, ਤੇਰੀ ਸੇਵਾ ਪ੍ਰਵਾਨ ਹੋ ਗਈ, ਇਸ ਕਰਕੇ ਹੁਣ ਅਸੀਂ ਤੈਨੂੰ ਦੇਵਾਂਗੇ, ਭਾਵੇਂ ਤੇਰੇ ਭਾਗਾਂ ਵਿੱਚ ਨਹੀਂ ਲਿਖਿਆ। ਬਲਿਹਾਰੇ ਜਾਈਏ ਗੁਰੂ ਰਾਮਦਾਸ ਮਹਾਰਾਜ ਦੇ ਪਾਤਸ਼ਾਹ ਪਤਾ ਕੀ ਆਖਦੇ? ਸਾਡੇ ਘਰ ਤਿੰਨ ਪੁੱਤਰ ਹਨ। ਗੁਰੂ ਰਾਮਦਾਸ ਮਹਾਰਾਜ ਦੇ ਤਿੰਨ ਸੁਪੁੱਤਰ ਦੁਨੀਆ ਤੇ ਆ ਚੁੱਕੇ ਤੇ ਪਾਤਸ਼ਾਹ ਕਹਿੰਦੇ, ਚੌਥਾ ਪੁੱਤਰ ਹਜੇ ਸਾਡੇ ਘਰ ਹੋਰ ਆਉਣਾ ਹੈ, ਪਰ ਹੁਣ ਉਹ ਚੌਥਾ ਸਾਡੇ ਘਰ ਨਹੀਂ, ਭਾਈ ਆਦਮ, ਉਹ ਤੇਰੇ ਘਰ ਪੈਦਾ ਹੋਏ। ਆਖੋ ਸਤਿਨਾਮ। ਸਿੱਖ ਕੌਮ ਦੇ ਵਿੱਚ ਦੋ ਐਸੀਆਂ ਸ਼ਖਸੀਅਤਾਂ ਕਹਿ ਲਈਏ ਜਿਨ੍ਹਾਂ ਦੇ ਨਾਮ ਪਹਿਲਾਂ ਹੀ ਰੱਖ ਦਿੱਤੇ ਗਏ। ਇੱਕ ਗੁਰੂ ਹਰਗੋਬਿੰਦ ਸਾਹਿਬ ਸਨ। ਜਦੋਂ ਬਾਬਾ ਬੁੱਢਾ ਜੀ ਨੇ ਵਰ ਦਿੱਤਾ ਮਾਤਾ ਗੰਗਾ ਜੀ ਨੇ, ਤੇ ਨਾਂ ਗੁਰੂ ਹਰਗੋਬਿੰਦ ਸਾਹਿਬ ਦਾ ਬਾਬਾ ਬੁੱਢਾ ਜੀ ਨੇ ਪਹਿਲਾਂ ਹੀ ਰੱਖ ਦਿੱਤਾ ਸੀ ਵੀ ਜਿਹੜਾ ਤੁਹਾਡੇ ਘਰ ਪੁੱਤਰ ਆਏਗਾ, ਉਹਦਾ ਨਾਂ ਹਰਗੋਬਿੰਦ ਰੱਖਣਾ। ਤੇ ਉਸ ਤੋਂ ਪਹਿਲਾਂ ਇਹ ਮਹਾਨ ਆਤਮਾ ਜਿਹਦੇ ਬਾਰੇ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਨੇ ਭਾਈ ਆਦਮ ਨੂੰ, ਆਦਮ, ਤੇਰੇ ਘਰ ਜਿਹੜਾ ਪੁੱਤਰ ਸਾਡੇ ਘਰ ਚੌਥੇ ਰੂਪ ਚ ਆਉਣਾ ਸੀ, ਹੁਣ ਤੇਰੇ ਘਰ ਆਏਗਾ ਤੇ ਉਹਦਾ ਨਾਂ ਭਾਈ ਭਗਤੂ ਰੱਖ ਦੇਈਂ। ਉਹ ਭਗਤੀ ਹੋਏਗਾ, ਉਹ ਨਾਮ ਜਪਣ ਵਾਲੀ ਰੂਹ ਹੋਏਗੀ। ਉਹ ਕੱਲਾ ਤੇਰਾ ਪੁੱਤਰ ਨਹੀਂ ਹੋਏਗਾ, ਉਹ ਸਾਡਾ ਵੀ ਪੁੱਤਰ ਹੈ। ਆਖੋ ਸਤਿਨਾਮ। ਮਹਾਰਾਜ ਨੇ ਨਿਹਾਲ ਕਰ ਦਿੱਤਾ। ਉਸੇ ਟਾਈਮ ਹੀ ਥੋੜੇ ਮਹੀਨੇ ਰਹਿ ਕੇ ਭਾਈ ਆਦਮ ਤੇ ਉਹਦੀ ਘਰਵਾਲੀ ਵਾਪਸ ਆਪਣੇ ਪਿੰਡ ਨੂੰ ਮੁੜ ਗਏ ਤੇ ਪੂਰੇ 1 ਸਾਲ ਬਾਅਦ ਔਲਾਦ ਹੋਈ, ਘਰ ਵਿੱਚ ਪੁੱਤਰ ਨੇ ਜਨਮ ਲਿਆ। ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦੇ ਕਹਿਣ ਤੇ ਨਾਂ ਰੱਖਿਆ ਭਾਈ ਭਗਤੂ। ਭਗਤੀ ਕਰਨ ਵਾਲੀ ਰੂਹ ਸੀ, ਨਾਮ ਜਪਣ ਵਾਲੀ ਰੂਹ ਸੀ। ਤੇ ਸਾਧ ਸੰਗਤ, ਮਾਲਵੇ ਦੇ ਵਿੱਚ ਅੱਜ ਵੀ ਭਾਈ ਭਗਤੂ ਦੀ ਔਲਾਦ ਕਈ ਪਿੰਡਾਂ ਵਿੱਚ ਫੈਲੀ ਹੋਈ ਹੈ। ਤੇ ਭਾਈ ਭਗਤੂ ਦੀ ਵੰਸ਼ ਵਿੱਚੋਂ ਕੈਂਥਲ ਦਾ ਰਾਜਾ, ਰਾਜਾ ਉਦੇ ਸਿੰਘ ਹੋਇਆ, ਕੈਂਥਲ ਦਾ ਰਾਜਾ। ਤੇ ਰਾਜਾ ਉਦੇ ਸਿੰਘ ਨੇ ਜਿਹੜੀ ਗੁਰੂ ਘਰਾਂ ਵਿੱਚ ਇਤਿਹਾਸ ਦੀ ਕਥਾ ਹੁੰਦੀ ਨੀ, ਗੁਰਪ੍ਰਤਾਪ ਸੂਰਜ ਦੀ ਕਥਾ ਤੁਸੀਂ ਰੋਜ਼ ਇੱਥੇ ਵੀ ਭਾਈ ਸੁਖਚੈਨ ਸਿੰਘ ਸ਼ਾਮ ਨੂੰ ਕਰਦੇ ਐ।
ਤੇ ਜਿੰਨੇ ਵੀ ਇਤਿਹਾਸਕ ਗੁਰਦੁਆਰੇ ਨੇ ਇੰਡੀਆ ਦੇ ਵਿੱਚ, ਸਾਰੇ ਗੁਰੂ ਘਰਾਂ 'ਚ ਇਤਿਹਾਸ ਦੀ ਕਥਾ ਹੁੰਦੀ। ਜੋ ਮਹਾਕਵੀ ਸੰਤੋਖ ਸਿੰਘ ਜੀ ਹੋਏ ਨੇ, ਉਹਨਾਂ ਨੂੰ ਆਪਣੇ ਕੋਲ ਰੱਖ ਕੇ ਭਾਈ ਉਦੇ ਸਿੰਘ ਨੇ ਉਹ ਸਾਰੀ ਦਸਾਂ ਪਾਤਸ਼ਾਹੀਆਂ ਦੀ ਕਥਾ ਲਿਖਵਾਈ। ਭਾਈ ਉਦੇ ਸਿੰਘ ਰਾਜਾ ਹੋਇਆ ਕੈਂਥਲ ਦਾ, ਤੇ ਕਿਹਦੀ ਕੁੱਲ ਚੋਂ? ਭਾਈ ਭਗਤੂ ਦੀ। ਭਾਈ ਭਗਤੂ ਕੌਣ ਹੋਏ? ਭਾਈ ਆਦਮ ਦੇ ਪੁੱਤਰ। ਤੇ ਭਾਈ ਆਦਮ ਦੇ ਘਰ ਭਾਈ ਭਗਤੂ ਤਾਂ ਹੋਏ ਨੇ ਕਿਉਂਕਿ ਗੁਰੂ ਰਾਮਦਾਸ ਮਹਾਰਾਜ ਨੇ ਵਰ ਦਿੱਤਾ ਹੈ। ਗੁਰਮੁਖ ਪਿਆਰਿਓ, ਕਵੀ ਲਿਖਦਾ ਹੈ ਕਿ ਸੇਵਾ ਕਰਨੀ ਆਉਣੀ ਚਾਹੀਦੀ ਸਾਨੂੰ ਭਾਵਨਾ ਨਾਲ, ਤੇ ਜੇ ਕਰ ਲਈ, ਜੇ ਪ੍ਰਵਾਨ ਹੋ ਗਈ ਨਾ, ਤਾਂ ਮਹਾਰਾਜ ਦਾਤਾਂ ਨਾਲ ਨਵਾਜਦੇ ਆ।
ਸੇਵਾ ਜਿਹੀ ਨਾ ਜੱਗ ਤੇ ਚੀਜ਼ ਕੋਈ, ਸੇਵਾ ਜਿਹੀ ਨਾ ਜੱਗ ਤੇ ਚੀਜ਼ ਕੋਈ, ਸੇਵਾ ਰੱਬ ਨੂੰ ਤੁਰਤ ਮਿਲਾ ਦਿੰਦੀ। ਕਰੇ ਮੁਸ਼ਕਲਾਂ ਸਾਰੀਆਂ ਹੱਲ ਸੇਵਾ, ਸੇਵਾ ਦੁੱਖ ਤੇ ਦਰਦ ਮਿਟਾ ਦਿੰਦੀ। ਚੁੱਕ ਕੇ ਫਰਸ਼ ਤੋਂ ਅਰਸ਼ ਤੇ ਲੈ ਜਾਵੇ, ਚੁੱਕ ਕੇ ਫਰਸ਼ ਤੋਂ ਅਰਸ਼ ਤੇ ਲੈ ਜਾਵੇ, ਕੰਗਲੇ ਨੂੰ ਤਖਤ ਤੇ ਸੇਵਾ ਬਿਠਾ ਦਿੰਦੀ। ਮੈਲ ਲੱਗੀ ਹੋਈ ਜਨਮ ਜਨਮਾਂਤਰਾਂ ਦੀ, ਸੇਵਾ ਦਿਲ ਤੋਂ ਮੈਲ ਨੂੰ ਲਾਹ ਦਿੰਦੀ। ਸੇਵਾ ਰੱਬ ਤੇ ਬੰਦੇ ਨੂੰ ਇੱਕ ਕਰਦੀ, ਭਾਗ ਸੁੱਤੜੇ ਸੇਵਾ ਜਗਾ ਦਿੰਦੀ। ਊਚ ਨੀਚ ਦੇ ਫਰਕ ਨੂੰ ਖਤਮ ਕਰਕੇ ਮਾਦਪੁਰੀ ਖਲਕਤ ਵਿੱਚ ਖੁਦਾ ਦਿਖਾ ਦਿੰਦੀ।
ਸੇਵਾ ਜਿਹੀ ਨਾ ਜੱਗ ਤੇ ਚੀਜ਼ ਕੋਈ, ਸੇਵਾ ਰੱਬ ਨੂੰ ਤੁਰਤ ਮਿਲਾ ਦਿੰਦੀ। ਕਰੇ ਮੁਸ਼ਕਲਾਂ ਸੇਵਾ ਹੱਲ ਸਾਰੀਆਂ, ਸੇਵਾ ਦੁੱਖ ਤੇ ਦਰਦ ਮਿਟਾ ਦਿੰਦੀ। ਚੁੱਕ ਕੇ ਫਰਸ਼ ਤੋਂ ਅਰਸ਼ ਤੇ ਲੈ ਜਾਵੇ, ਕੰਗਲੇ ਨੂੰ ਤਖਤ ਤੇ ਸੇਵਾ ਬਿਠਾ ਦਿੰਦੀ। ਮੈਲ ਲੱਗੀ ਜਨਮ ਜਨਮਾਂਤਰਾਂ ਦੀ, ਸੇਵਾ ਦਿਲ ਤੋਂ ਮੈਲ ਨੂੰ ਲਾਹ ਦਿੰਦੀ। ਸੇਵਾ ਰੱਬ ਤੇ ਬੰਦੇ ਨੂੰ ਇੱਕ ਕਰਦੀ, ਭਾਗ ਸੁੱਤੜੇ ਸੇਵਾ ਜਗਾ ਦਿੰਦੀ। ਊਚ ਨੀਚ ਤੇ ਫਰਕ ਦਾ ਖਤਮ ਕਰਕੇ ਮਾਦਪੁਰੀ ਖਲਕਤ ਚ ਖੁਦਾ ਦਿਖਾ ਦਿੰਦੀ। ਜੇ ਕੋਈ ਸੇਵਾ ਕਰ ਲੇ ਭਾਵਨਾ ਨਾਲ, ਤਾਂ ਉਹਨੂੰ ਸਾਰੀਆਂ ਮਹਾਰਾਜ ਦਾਤਾਂ ਬਖਸ਼ਿਸ਼ ਕਰ ਦਿੰਦੇ। ਆਓ ਪਿਆਰ ਨਾਲ ਪੰਗਤ।